ਇੱਕ ਓੰਕਾਰ ਸਤਿਨਾਮ। ਸਤਿਗੁਰ ਦੀ ਸਾਖੀ ਸਿਰਫ ਕਹਾਣੀ ਨਹੀਂ ਹੁੰਦੀ, ਇਹ ਰਸਤਾ ਹੁੰਦਾ ਹੈ ਜੋ ਸਾਨੂੰ ਉੱਤਮ ਜੀਵਨ ਵੱਲ ਲੈ ਜਾਂਦਾ ਹੈ। ਅੱਜ ਅਸੀਂ ਸੁਣਾਂਗੇ ਗੁਰੂ ਅਰਜਨ ਦੇਵ ਜੀ ਦੀ ਅਜਿਹੀ ਸਾਖੀ ਜੋ ਹਰ ਵਿਦਿਆਰਥੀ ਨੂੰ ਦੱਸਦੀ ਹੈ ਕਿ ਮਿਹਨਤ, ਨਿਮਰਤਾ ਅਤੇ ਸੱਚਾਈ ਨਾਲ ਇਮਤਿਹਾਨ ਜਿੱਤੇ ਜਾਂਦੇ ਹਨ। ਇੱਕ ਵਾਰੀ ਦੀ ਗੱਲ ਹੈ, ਜਦੋਂ ਗੁਰੂ ਅਰਜਨ ਦੇਵ ਜੀ ਆਪਣੇ ਨਾਨਕੀ ਘਰ ਲਾਹੌਰ ਗਏ ਹੋਏ ਸਨ, ਤਾਂ ਉਹਨਾਂ ਦੇ ਪਿਤਾ ਗੁਰੂ ਰਾਮਦਾਸ ਸਾਹਿਬ ਜੀ ਨੇ ਇੱਕ ਪੱਤਰ ਭੇਜਿਆ। ਪੱਤਰ ਵਿੱਚ ਲਿਖਿਆ ਸੀ, ਸਾਧ ਸੰਗਤ ਦੇ ਵਿਸ਼ੇਸ਼ ਸਮਾਗਮ ਲਈ ਸੰਤ ਜਨਾਂ ਦੀ ਹਾਜ਼ਰੀ ਚਾਹੀਦੀ ਹੈ, ਤੂੰ ਤੁਰ ਕੇ ਆ ਜਾ। ਹੁਣ ਗੁਰੂ ਅਰਜਨ ਦੇਵ ਜੀ ਕੋਲ ਦੋ ਰਸਤੇ ਸਨ, ਪੈਦਲ ਜਾਣਾ ਜਾਂ ਤੀਬਰ ਘੋੜੀ ਤੇ। ਪਰ ਉਹਨਾਂ ਨੇ ਸੋਚਿਆ, ਇਹ ਨਿਮਰਤਾ ਅਤੇ ਅਨੁਸ਼ਾਸਨ ਦਾ ਸਮਾਂ ਹੈ, ਉਹ ਪੈਦਲ ਹੀ ਤੁਰ ਪਏ। ਅਸੀਂ ਸੋਚਦੇ ਹਾਂ ਕਿ ਪੈਦਲ ਜਾਣਾ ਕੀ ਵੱਡੀ ਗੱਲ ਹੈ, ਪਰ ਉਸ ਸਮੇਂ ਗਰਮੀ ਵੀ ਸੀ, ਰਸਤਾ ਵੀ ਲੰਮਾ ਸੀ ਤੇ ਸੱਚ ਪੁੱਛੋ ਤਾਂ ਉਹਨਾਂ ਦੀ ਮਿਹਨਤ ਅਤੇ ਭਗਤੀ ਸੀ ਜੋ ਕਦਮ-ਕਦਮ ਤੇ ਦਿਖ ਰਹੀ ਸੀ। ਜਦ ਗੁਰੂ ਜੀ ਅੰਮ੍ਰਿਤਸਰ ਪਹੁੰਚੇ ਤਾਂ ਗੁਰੂ ਰਾਮਦਾਸ ਸਾਹਿਬ ਜੀ ਨੇ ਖੁਸ਼ ਹੋ ਕੇ ਪੁੱਛਿਆ, ਤੂੰ ਘੋੜੀ ਤੇ ਕਿਉਂ ਨਹੀਂ ਆਇਆ? ਗੁਰੂ ਅਰਜਨ ਦੇਵ ਜੀ ਨੇ ਬੜੀ ਨਿਮਰਤਾ ਨਾਲ ਆਖਿਆ, ਜਿਸੇ ਸਤਿਗੁਰ ਦੇ ਦਰ ਤੇ ਸਿਰ ਨਿਵਾਉਣਾ ਹੋਵੇ, ਉਸ ਰਸਤੇ ਨੂੰ ਪੈਰ ਨਾਲ ਚੁੰਮਣਾ ਚਾਹੀਦਾ ਹੈ। ਇਹ ਸੁਣ ਕੇ ਗੁਰੂ ਰਾਮਦਾਸ ਸਾਹਿਬ ਜੀ ਦੀਆਂ ਅੱਖਾਂ ਭਰ ਆਈਆਂ। ਉਹਨਾਂ ਨੇ ਆਖਿਆ, ਜਿਹੜਾ ਪੁੱਤਰ ਅਜਿਹੀ ਭਾਵਨਾ ਰੱਖੇ, ਉਸ ਨੂੰ ਹੀ ਗੁਰਸਿੱਖੀ ਦੀ ਅਸਲ ਰੀਤ ਮਿਲਦੀ ਹੈ। ਇਹ ਸਾਖੀ ਸਾਨੂੰ ਦੱਸਦੀ ਹੈ ਕਿ ਮੰਜ਼ਿਲ ਪਾਉਣ ਲਈ ਰਸਤੇ ਦੀ ਇੱਜ਼ਤ ਕਰਨੀ ਪੈਂਦੀ ਹੈ। ਅਸਲੀ ਜਿੱਤ ਉਹੀ ਕਰਦਾ ਹੈ ਜੋ ਨਿਮਰ, ਮਿਹਨਤੀ ਅਤੇ ਸੱਚੇ ਮਨ ਨਾਲ ਤੁਰਦਾ ਹੈ। ਜੇਕਰ ਅਸੀਂ ਆਪਣੀ ਤਿਆਰੀ, ਆਪਣਾ ਅਧਿਐਨ, ਆਪਣੀ ਮਿਹਨਤ ਇਮਾਨਦਾਰੀ ਨਾਲ ਕਰੀਏ, ਤਾਂ ਕੋਈ ਵੀ ਇਮਤਿਹਾਨ, ਚਾਹੇ ਸਕੂਲ ਦਾ ਹੋਵੇ ਜਾਂ ਜ਼ਿੰਦਗੀ ਦਾ, ਅਸੀਂ ਜ਼ਰੂਰ ਜਿੱਤਾਂਗੇ।
ਹੁਣ ਫੈਸਲਾ ਤੁਸੀਂ ਕਰੋ ਕਿ ਤੁਸੀਂ ਗੁਰੂ ਅਰਜਨ ਦੇਵ ਜੀ ਵਾਂਗ ਆਪਣਾ ਰਸਤਾ ਪਵਿੱਤਰ ਰੱਖੋਗੇ ਕਿ ਤੁਸੀਂ ਵੀ ਆਪਣੇ ਲੱਕੜੀ ਦੇ ਕਦਮਾਂ ਨਾਲ ਆਪਣਾ ਭਵਿੱਖ ਚਮਕਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸੇ ਤਰ੍ਹਾਂ ਦੀਆਂ ਹੋਰ ਸਾਖੀਆਂ ਲਈ ਸਾਡਾ ਚੈਨਲ Nitbani ਜ਼ਰੂਰ Subscribe ਕਰੋ।